ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, welcome to my new vlog। ਤੇ ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਉਮੀਦ ਆ ਵੀ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਵਧੀਆ ਹੋਵੋਗੇ ਤੇ ਮੈਂ ਵੀ ਫੁੱਲ ਘੈਂਟ ਆ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਤੇ ਕੱਲ ਵਲੌਗ ਨਹੀਂ ਆਇਆ, ਕੱਲ ਵਲੌਗ ਬਣਿਆ ਪਿਆ ਸੀ, ਉਹ ਢੰਗ ਦਾ ਨਹੀਂ ਬਣਿਆ। ਠੀਕ ਹੈ ਗਾਇਜ਼, ਉਹ ਮਾੜੀਆਂ ਮੋਟੀਆਂ ਕਲਿੱਪਾਂ ਜਿਹੀਆਂ ਮੈਂ ਨੈਕਸਟ ਵਲੌਗ 'ਚ ਪਾ ਦੂੰਗਾ, ਜਿੱਦਣ ਨਾ ਵਲੌਗ ਬਣਿਆ ਹੋਵੇ ਮੇਰੇ ਤੋਂ। ਤੇ ਫਿਲਹਾਲ ਅੱਜ ਖੁੱਡੇ ਦੀ ਸਫਾਈ ਕਰਦੇ ਆਂ, ਠੀਕ ਹੈ ਗਾਇਜ਼। ਤੇ ਆਹ ਕਰੇਟ ਕਰੂਟ ਲਿਆ ਰੱਖੀ ਜਿਹਦੇ ਵਿੱਚ kabootar ਤਾੜਨੇ ਆ। ਨਾਲੇ ਆਪਣਾ ਇੱਕ ਬੱਚਾ ਐਕਸਪਾਇਰ ਹੋ ਗਿਆ ਯਾਰ, ਬਹੁਤ ਮਾੜੀ ਗੱਲ ਹੈ। ਤੇ ਉਹਦੇ ਤੇ ਵੀ ਚਲੋ ਇੱਕ ਵਲੌਗ 'ਚ ਹੀ ਬਣਾ ਦਾਂਗੇ। ਤੇ ਨਾਲੇ ਅੱਜ ਖੁੱਡੇ ਦੀ ਸਫਾਈ ਵੀ ਕਰ ਦਿੰਨੇ ਆਪਾਂ, ਠੀਕ ਹੈ ਗਾਇਜ਼। ਤੇ ਨਾਲੇ ਹੁਣ ਵੀਡੀਓ ਬਣਾਉਣ ਦਾ ਟੌਪਿਕ ਜੇ ਨਹੀਂ ਲੱਭਦੇ ਯਾਰ, ਜਿਵੇਂ ਪਹਿਲਾਂ ਲੱਭਦੇ ਹੁੰਦੇ ਸੀ। ਤੇ ਆਪਣੇ ਕੋਲੇ ਮੁੰਡਾ ਆਇਆ ਇੱਕ ਢਾਣੀ ਦਾ, ਨਾਲ ਦੀ ਦਾ, ਤੇ ਇਹਨੇ ਕਹਿੰਦਾ kabootar ਦੇਖਣੇ ਆ। ਵਿਚਾਰਾ ਬੋਲਦਾ ਨਹੀਂ, ਗੂੰਗਾ ਥੋੜਾ ਜਿਹਾ, ਊਂ ਮਤਲਬ ਮਾੜਾ ਮਾੜਾ ਬੋਲਦਾ, ਬੋਲਣ ਲੱਗ ਜੂ। ਚਲੋ ਛੱਡੋ ਪਰਾਂ। ਤੇ ਹੁਣ kabootar ਵਿਖਾਉਣੇ ਆ ਤੁਹਾਨੂੰ। ਆਹ ਦੇਖੋ kabootar, kabootar ਆਪਣਾ ਬੱਚਾ ਵੀ ਵਾਹਵਾ ਹੋ ਗਿਆ ਅੱਗੇ ਨਾਲੋਂ, ਸੁੱਖ ਨਾਲੋਂ। ਤੂੰ ਵਧੀਆ ਰਹੀਂ ਸ਼ੇਰਾ। ਚੱਲ ਦੂਜੇ ਦਾ ਜੋ ਹੋਣਾ ਸੀ ਉਹ ਹੋ ਗਿਆ। ਤੇ ਆਪਣਾ ਇੱਕ kabootar ਗੁਲਾਬੀ ਪੂਛ ਵਾਲਾ ਵਾਪਸ ਨਹੀਂ ਆਇਆ ਕੱਲਾ। ਦੇਖੋ ਰੰਗ ਕੀਤਾ ਤੇ ਅੱਧਾ ਰੰਗ ਅਸੀਂ ਇੱਥੇ ਡੋਲਤਾ, ਮੁੰਡੇ ਆ ਗਏ ਸੀਗੇ ਗੱਲਾਂ ਗੱਲਾਂ 'ਚ, ਪਤਾ ਨਹੀਂ ਲੱਗਿਆ ਕੀ ਕਰਤਾ ਕੀ ਨਹੀਂ। ਤੇ ਮੁਸ਼ਕ ਜਿਹਾ ਆਉਂਦਾ ਖੁੱਡੇ 'ਚੋਂ। ਤੇ ਆਪਣਾ ਬੱਚਾ ਵੀ ਸੁੱਖ ਨਾਲ ਵਾਹਵਾ ਹੋਇਆ ਪਿਆ, ਸੁੱਖ ਨਾਲ ਵਧੀਆ ਹੀ ਰਵੇ, ਠੀਕ ਹੈ। ਤੇ ਹੁਣ ਆ ਬਿੱਠਾ ਬੁੱਠਾ ਸਾਫ਼ ਕਰਦੇ ਆ ਖੁੱਡੇ 'ਚ, ਦਾਣੇ ਦੂਣੇ ਬਾਹਰ ਕੱਢਦੇ ਆ ਤੇ ਕਰਦੇ ਆ ਸਫਾਈ। ਬਾਹਲੀਆਂ ਗੱਲਾਂ ਨਹੀਂ ਮਾਰਦੇ ਗਾਇਸ। ਤੇ ਹੁਣ ਨਾ ਥੋੜਾ ਜਿਹਾ ਮਾਹੌਲ ਜਿਹਾ ਨਹੀਂ ਬਣਿਆ। ਇੱਕ ਤਾਂ ਹੁੰਦਾ ਫਨੀ ਵਲੌਗ ਜਿਹੜਾ ਲੋਕੀ ਲਗਾਤਾਰ ਵੇਖੀ ਜਾਂਦੇ ਆ, ਉਹ ਆਪਣੇ ਤੋਂ ਬਣਦਾ ਨਹੀਂ, ਕਿਉਂਕਿ ਇਕੱਲੇ ਹੀ ਜਾਣੇ ਆ ਤੇ ਨਾ ਹੀ ਕੋਈ ਨੇੜੇ ਤੇੜੇ ਹੈਗਾ ਢਾਣੀਆਂ 'ਚ ਕਬੂਤਰਾਂ ਵਾਲਾ। ਤੇ ਤਾਂ ਕਰਕੇ ਗਗਨ ਹੈਗਾ, ਗਗਨ ਨੂੰ ਇੰਨਾ ਇੰਟਰਸਟ ਹੈ ਨਹੀਂ, ਤੇ ਆਪਾਂ ਇਕੱਲੇ ਹੀ ਹੈਗੇ ਆ ਤਾਂ ਕਰਕੇ। ਤੇ ਫਿਲਹਾਲ ਹੁਣ ਉਹ kabootar ਜਿਹੜੇ ਜੋੜਾ ਲਵਾਵਾਂਗੇ, ਆ ਖੱਟੀ ਕਾਲੀ ਦੀ ਕਬੂਤਰੀ ਤੇ ਖੱਟੀ ਕਾਲੀ ਦੀ ਨਹੀਂ, ਚਿੱਟੀ ਕਾਲੀ ਦੀ ਕਬੂਤਰੀ ਆਹ, ਤੇ ਆ ਗੁਲਾਬੀ ਪੂਛ ਵਾਲੇ ਨਾਲ ਨਵਾਂ ਰੰਗ ਕਰਤਾ ਇਹਨੂੰ ਆਪਾਂ, ਰੰਗ ਵੀ ਲਿਆ ਰੱਖਿਆ, ਕਰਾਂਗੇ ਬੱਚਿਆਂ ਨੂੰ, ਬੱਚੇ ਕਢਾਉਣ ਵਾਸਤੇ ਲਿਆਂਦਾ, ਉਹ ਕਢਾਉਣ ਵਾਸਤੇ ਨਹੀਂ, ਬੱਚਿਆਂ ਦੇ ਲਾਉਣ ਵਾਸਤੇ। ਤੇ ਆਹ ਫਿਲਹਾਲ ਆਹ ਕਬੂਤਰੀ ਤੇ ਆਹ ਕਬੂਤਰੀ ਨੂੰ ਨਾ ਕਰੇਟ ਥੱਲੇ ਤਾੜ ਦਿੰਨੇ ਆ ਦਾ, ਠੀਕ ਹੈ। ਬਾਕੀ ਜਿਹੜਾ ਬੱਚੇ ਤੇ ਬੈਠੀ ਕਬੂਤਰੀ, ਉਹਨੂੰ ਬੱਚੇ ਤੇ ਹੀ ਬੈਠੀ ਰਹਿਣ ਦਿੰਨੇ ਆ, ਜਾਂ ਉਹਨੂੰ ਵੀ ਕਰ ਦਿੰਨੇ ਆ ਛਤਰੀ ਤੇ ਲਾ ਦਿੰਨੇ ਆ। ਉਹਨੂੰ ਵੀ ਨਹੀਂ ਛਤਰੀ ਤੇ ਲਾਇਆ, ਇੰਨਾ ਚਿਰ ਹੋ ਗਿਆ, ਤੇ ਉਹਨੂੰ ਵੀ ਛਤਰੀ ਤੇ ਲਾਉਣੇ ਆ। ਤੇ ਠੀਕ ਹੈ ਗਾਇਸ, ਕਰਦੇ ਆ ਕੁਝ ਨਾ ਕੁਝ, ਕੱਢੀ ਕਬੂਤਰੀ ਨੂੰ ਬਾਹਰ। ਤੇ ਪਹਿਲਾਂ ਮੈਂ ਉਹ ਦੋਨੇ ਤਾੜਦਾ, ਆਹ ਵੀ ਵੀਡੀਓ ਬਣਾਉਂਦਾ ਆਪਣੇ ਵੇਖਾ ਵੇਖ, ਠੀਕ ਹੈ। ਤੇ ਇੱਕ ਮਿੰਟ ਬਾਹਰ ਕੱਢ ਦਈਏ ਇੱਥੇ ਰੱਖ ਕੇ ਫੋਨ। ਫੋਨ ਰੱਖਤਾ ਇੱਥੇ ਆਪਾਂ। ਆਹ ਕਬੂਤਰੀ ਫੜ ਲਈ ਕਰੇਟ ਤੋਂ ਤਾੜਨ ਨੂੰ। ਨਹੀਂ ਨਹੀਂ, ਤੇਰੇ ਬੱਚੇ ਨੂੰ ਨਹੀਂ ਕੁਝ ਕਹਿੰਦਾ। ਤੇ ਆਹ kabootar ਫੜ ਲਿਆ, kabootar ਤਾਂ ਗਿਆ ਥੱਲੇ। ਚੱਲ ਇੱਕ ਨਾ ਕਬੂਤਰੀ ਤਾੜ ਆਵਾਂ ਮੈਂ, ਤਾੜ ਆਈਏ ਕਰੇਟ ਥੱਲੇ। ਆਹ ਕਬੂਤਰੀ ਅੱਡੇ ਲਵਾਉਣਾ ਬਹੁਤ ਔਖਾ ਕੰਮ ਆ ਗਾਇਜ਼, ਕਹਿੰਦੇ ਛੇਤੀ ਅੱਡੇ ਨਹੀਂ ਲੱਗਦੀ ਜਿਹਨੇ ਦਿੱਤੀ ਆ, ਠੀਕ ਹੈ। ਇਹਨੂੰ ਵੀ ਕਰਦੇ ਆ ਸਿਸਟਮ ਇਸਕਾ ਵੀ। ਔਰ ਛੱਡ ਦੇ, ਛੱਡ ਦੇ, ਕਰੇਟ ਚ ਖੜ ਦੇ, ਤਾੜ ਦਈਏ। ਬੱਚਾ ਜਵਾਕ ਆ, ਕਿਤੇ ਜਵਾਕ ਚੋਂ ਨਿਕਲ ਨਾ ਜਾਵੇ। ਇਧਰੋਂ ਮੋਰਾ ਸਾਲਾ ਇਹਦੇ ਮੋਰੇ ਥਾਂ ਦੀ ਨਾ ਨਿਕਲ ਆਵੇ। ਇੱਟ ਲਾ ਦਿੰਨੇ ਆ ਇਧਰੋਂ ਜਾਂ ਕੋਈ ਹੋਰ ਜੁਗਾੜਮੈਂਟ ਲਾ ਦਿੰਨੇ ਆ। ਠੀਕ ਹੈ, ਇੱਟ ਹੀ ਲਾ ਦਿੰਨੇ ਆ ਆਪਾਂ ਇੱਥੋਂ ਚੱਕ ਕੇ। ਆਹ ਇੱਟ ਯਾਰ, ਇੱਕ ਇੱਟ ਐਂ ਚੋਂ ਕਿੱਧਰ ਗਿਆ, ਸਿਸਟਮ ਹੀ ਲੋਟ ਹੋਇਆ ਪਿਆ। ਇੱਕ kabootar ਵੀ ਤਾੜ ਦਈਏ ਪਹਿਲਾਂ ਇਹਦੇ ਚ, ਫਿਰ ਲਾਵਾਂਗੇ ਇੱਟ। ਦੂਜਾ kabootar ਗੁਲਾਬੀ ਪੂਛ ਵਾਲਾ, ਜਿਹਨੂੰ ਕੱਲ ਰੰਗ ਕੀਤਾ, ਖਾਚੀ ਵੱਢਤੀ ਆ। ਦੇਖੋ ਭਾਂਡੇ ਭੁੰਡੇ ਲਪੇਟ ਰੱਖਿਆ, ਅੱਧਾ ਛੱਤ ਤੇ ਡੋਲਤਾ, ਅੱਧਾ ਕਿੱਥੇ ਡੋਲਤਾ, ਖੱਪ ਪਾਉਂਦਿਆਂ ਨੇ। ਬਾਕੀ ਆ ਅੱਡੇ ਲੱਗੇ ਹੋਏ ਆ ਦੋ ਜਾਨਵਰ, ਤੇ ਆ ਕਬੂਤਰੀ ਨੂੰ ਇੱਥੇ ਬੈਠੀ ਰਹਿਣ ਦੇਵਾਂਗੇ। ਆ kabootar ਫੜ ਲਈਏ ਕਿਹੜਾ, ਆ kabootar ਫੜ ਲਈਏ। ਆ ਜਾ ਮੇਰਾ ਸ਼ੇਰ, ਆ ਜਾ, ਆ ਜਾ, ਆ ਜਾ, ਆ ਜਾ। ਤੇ ਇੱਕ ਨਵੀਂ ਅਪਡੇਟ ਵੀ ਦੇਵਾਂਗੇ। ਉਹ ਮੇਰਾ ਸਾਲਾ ਨੱਪਦਾ, ਬੱਚੇ ਨੂੰ ਨੱਪਦਾ ਸੀ ਸਾਲਿਆਂ ਨੇ। ਤੇ ਹੁਣ ਆ ਦੇਖੋ ਲੜਦੇ, ਇਹਨੂੰ ਛੱਡ ਦਈਏ। ਇਹਦਾ ਯਾਰ ਉਹਦੇ ਨਾਲ ਜੋੜਾ ਲਵਾਉਣਾ ਹੈ। ਪਿੰਜਰਾ ਆਪਾਂ ਪੁੱਛਿਆ ਕਿਸ ਤੋਂ ਵੱਡਾ, ਉਹਦੇ ਚ ਤਾੜਾਂਗੇ, ਕਰਾਂ ਇਹਦੇ ਚ ਤਾੜ ਦਈਏ ਇਹਨੂੰ। ਚੱਲ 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 ਚੱਲ, ਪਾਓ ਗੰਦ ਇਹਦੇ ਚ ਤੁਸੀਂ। ਲੱਗ ਪਿਆ, ਚੱਲ ਪਿਆ kabootar. ਠੀਕ ਹੈ ਗਾਇਸ, ਆ ਦੇਖੋ kabootar ਤਾਂ ਚੱਲ ਪਿਆ। ਹੁਣ ਐ ਬਾਹਰ ਨਾ ਨਿਕਲ ਜੇ, ਇੱਧਰ ਲਾ ਦਈਏ ਕੁਝ ਨਾ ਕੁਝ। ਆ ਤੀਆਂ ਕੀ ਕਹਿੰਦੇ ਛਤਰੀ ਤੇ ਲਾਉਣ ਵਾਸਤੇ ਰੰਗ ਲਿਆ ਰੱਖਿਆ। ਤੇ ਇੱਧਰ ਇੱਟਾਂ ਲਾ ਦਈਏ ਕਿਤੇ ਭੈਣ ਚੋ ਅੱਡੇ ਹੀ ਨਹੀਂ ਲੱਗੀ, ਉਹ ਸੌਰੀ ਗਾਲ ਨਿਕਲ ਗਈ, ਅੱਡੇ ਵੀ ਨਹੀਂ ਲੱਗੀ ਕਬੂਤਰੀ, ਕਿਤੇ ਕੰਮ ਹੋ ਜੇ ਜਾਂਦਾ। ਮੰਜੀ ਵਾਲੀ ਇੱਟ ਹੀ ਕੱਢ ਦਈਏ ਜਿਹੜੀ ਮੰਜੀ ਤੇ ਲਾਈ ਆ। ਠੀਕ ਹੈ ਗਾਇਸ, ਠੀਕ ਹੈ ਗਾਇਸ, ਠੀਕ ਹੈ। ਮਾਹੌਲ ਬਣਿਆ ਹੋਇਆ ਪੂਰਾ। ਆ ਲਾ ਦਈਏ ਇੱਥੇ ਇੱਟ ਵੀ ਜਿਹਦੇ ਨਾਲ ਕਬੂਤਰੀ ਨਿਕਲਦੀ। ਇੱਕ ਉੱਥੋਂ ਹੋਰ ਚੱਕ ਕੇ ਲਾ ਦਈਏ। ਆਹ ਦੇਖੋ ਆਪਣੀ ਰੀਸ ਕਰਕੇ ਵਲੌਗ ਬਣਾਉਂਦਾ। ਤੇ ਉਹ ਗੇਟ ਭੇੜ ਦਈਏ ਕਿਤੇ ਕਬੂਤਰ ਉੱਡ ਜਾਣ। ਗੇਟ ਭੇੜਤਾ, ਚੱਕੀਏ ਇੱਟ ਇੱਥੋਂ, ਇੱਥੋਂ ਇੱਟ, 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 ਇੱਟ। ਉਹ ਭੈਣ ਲੜਦੇ ਆ, ਲੜਦੇ ਲੜਦੇ ਕੰਮ ਹੋ ਗਿਆ, ਹੋ ਗਿਆ, ਹੋ ਗਿਆ, ਬਚ ਗਿਆ। ਮੈਂ ਕਿਤੇ ਨਿਕਲ ਗਿਆ ਸੀ ਬਾਹਰ। ਇੱਕ ਇੱਧਰ ਲਾ ਦਈਏ, ਦੋ ਇੱਟਾਂ ਇੱਧਰ ਰੱਖ ਦਈਏ। ਛੇਤੀ ਛੇਤੀ ਮਤਲਬ ਖਿੱਚ ਕੇ ਰੱਖੋ ਕੰਮ। ਠੀਕ ਹੈ, ਠੀਕ ਹੈ, ਠੀਕ ਹੈ। ਜੇ ਕਬੂਤਰੀ ਨਿਕਲ ਗਈ ਨਾ ਯਾਰ, ਬਹੁਤ ਵੱਡਾ ਨੁਕਸਾਨ, ਘਾਟਾ ਪੈ ਜੂ ਆਪਾਂ ਨੂੰ। ਕਹਿੰਦੇ ਪਿਓਰ ਜੰਟੇ ਵਾਲਿਆਂ ਚੋਂ ਆ ਕਬੂਤਰੀ, ਮੈਨੂੰ ਤਾਂ ਮਿੱਠੀ ਗੋਲੀ ਪਾਈ ਆਪਾਂ ਨੇ। ਇੰਨਾ ਯਾਰ ਨਾ ਨਵੇਂ ਨਵੇਂ ਰੱਖੇ kabootar, ਆਪਾਂ ਨੂੰ ਇੰਨੀ ਜਾਣਕਾਰੀ ਨਹੀਂ ਹੋਈ ਜਿੰਨੀ ਕਹੀ ਜਾਂਦੇ ਆ ਮੁੰਡੇ। ਠੀਕ ਆ, ਵੀ ਜਿੰਨ ਤੋਂ ਲਿਆਂਦੀ ਹੋਈ ਅਗਲਾ ਅੱਗੇ ਤਾਂ ਫੜੀ ਫੜਾਈ ਹੋਵੇ, ਆਪਾਂ ਇਹ ਨਹੀਂ ਕਹਿ ਸਕਦੇ ਯਾਰ, ਬਲੌਗ ਵੀ ਦੇਖਦੇ ਆ, ਫੜੀ ਫੜਾਈ ਤਾਂ ਨਹੀਂ ਆਪਦੇ ਵਾਲੀ ਆ, ਪਰ ਦੇਖਾਂਗੇ ਉਡਾ ਉਡੂ ਕੇ ਬੱਚੇ, ਮਾੜਾ ਨਹੀਂ ਕਹਿੰਦੇ ਆਪਾਂ। ਜੇ ਵੇਖਦਾ ਹੋਵੇ ਬਾਈ ਸੌਰੀ ਜੇ ਨਿਕਲ ਗਿਆ ਹੋਵੇ ਕੋਈ ਸ਼ਬਦ। ਤੇ ਇਹਦੇ ਨਾਲ ਜੋੜੀ ਲਵਾਉਣੇ ਆ, ਵੇਖਦੇ ਆ ਕੀ ਪਟਾਕੇ ਪਾਉਣੇ ਆ। ਤੇ ਇਧਰ ਆ ਤਾੜਤਾ ਇਹਦੇ ਚ, ਤੇ ਬਾਕੀ ਛਤਰੀ ਖੜੀ ਕਰਦੇ ਆ ਹੁਣ, ਛਤਰੀ ਤੇ ਵੀ ਲਾਉਣੇ ਆ। ਮੈਂ ਕੀ ਕਰਨ ਲੱਗਿਆ ਸੀ ਚੇਤਾ ਹੀ ਭੁੱਲ ਗਿਆ। ਚੱਲ ਉਹ ਕਰੇਟ ਦੇ ਉੱਤੇ ਰੱਖਦਾ ਸੀ ਮੈਂ ਕੋਈ ਇੱਟ ਵੀ ਕਿਤੇ ਪੱਟੀ ਨਾ ਜਾਵੇ, ਉਹ ਬਿੱਲੀ ਨਾ ਲੈ ਜੇ ਚੱਕ ਕੇ ਉੱਤੋਂ। ਪਰ ਆਪਾਂ ਕੋਠੇ ਤੇ ਬੈਠੇ ਰਹਿਣਾ। ਤੇ ਹੁਣ ਆਹ ਛਤਰੀ ਲਾ ਦਈਏ। ਇੱਕ ਮਿੰਟ, ਛਤਰੀ, ਹੁਣ ਛਤਰੀ ਲਾਉਣ ਲੱਗਾ ਤਾਂ ਕੈਮਰਾ ਆਫ ਹੋਊਗਾ। ਚੱਲ ਆ ਫੜ ਲਾ। ਆ ਦੇਖੋ ਮੁੰਡਾ ਕੈਮਰੇ ਨੇ ਫੜ ਲਿਆ, ਮੁੰਡਾ ਕੈਮਰੇ ਨੇ ਨਹੀਂ।
ਪਤਾ ਨਹੀਂ ਭਾਈ ਗਾਇਸ, ਗਰਮੀ ਨਾਲ ਦਿਮਾਗ ਚੱਕਿਆ ਪਿਆ, ਗਰਮੀ ਬਹੁਤ ਹੋਈ ਪਈ ਐ। ਆ ਲਾ, ਇਹ ਡਿੱਗ ਪਏ ਸੀ। ਆਪਣੀ ਛਤਰੀ ਟੇਢੀ ਐ, ਛਤਰੀ ਟੇਢੀ ਐ, ਛਤਰੀ ਟੇਢੀ ਐ, ਛਤਰੀ ਟੇਢੀ ਐ ਗਾਇਸ। ਅੱਧੇ ਉੱਥੇ ਗੰਦ ਪਾਈ ਜਾਂਦੇ ਖੁੱਡੇ 'ਚ ਵੀ, ਕੱਢ ਕੇ ਛੱਡ ਦਈਏ ਛਤਰੀ ਤੇ। ਠੀਕ ਆ, ਪਾਸੋਂ ਹੀ ਪਾਸੋਂ ਜਾ, ਮੈਂ ਕਬੂਤਰ ਛੱਡਣੇ, ਪਾਸੋਂ ਜਾ, ਅੰਦਰ ਜਾ ਕੇ ਛੱਡ ਦਿੰਦੇ ਆ ਖੁੱਡੇ ਦੇ ਵਿੱਚ ਵੜ ਕੇ ਵੀ ਸਫਾਈ ਕਰ ਦਾਂਗੇ ਮੁੜ ਕੇ। ਗੰਦ ਮੱਚਿਆ ਪਿਆ ਯਾਰ, ਮੈਂ ਕਰਨੀ ਸੀਗੀ। ਮੈਂ ਕਿਸੇ ਨੂੰ ਪੁੱਛਿਆ ਵੀ ਤੂੰ ਕਹਿੰਦਾ ਹਫਤੇ ਦੇ ਹਫਤੇ ਸਫਾਈ ਕਰ ਦਿਆ ਕਰ। ਉਮੀਦ ਆ ਵੀ ਵੀਡੀਓ ਵਧੀਆ ਬਣਦੀ ਹੋਊਗੀ ਕਬੂਤਰ ਫੜਨੇ ਦੀ। ਖੜ ਜਾਓ, ਫਿਰ ਡਿੱਗ ਪਿਆ ਫੋਨ ਥੱਲੇ। ਫੋਨ ਲੋਡ ਕਰ ਲਾ ਇੱਕ ਮਿੰਟ। ਇੱਕ ਤੂੰ ਚੱਲ ਬਾਹਰ, ਇਹਨੂੰ ਛੱਡ ਦਾਂਗੇ ਤੇ ਤੂੰ ਵੀ ਚੱਲ ਬਾਹਰ। ਦੋ ਛੱਡਤੇ ਗਾਇਜ਼ ਆਪਾਂ ਬਾਹਰ, ਠੀਕ ਹੈ। ਤੇ ਆ ਕਬੂਤਰੀ ਤੇ ਬੱਚਾ ਬੈਠਾ ਰਹਿਣ ਦੇ ਅੰਦਰ, ਬੈਠਾ ਰਹਿਣ ਦਈਏ। ਤੇ ਇੱਕ ਤਾਂ ਮੇਰਾ ਸਾਲਾ ਥੱਲੇ ਬਹਿ ਗਿਆ, ਦੂਜਾ ਛਤਰੀ ਤੇ ਬਹਿ ਗਿਆ, ਛਤਰੀ ਤੇ, ਛਤਰੀ ਤੇ ਗਾਇਜ਼। ਉਹ ਦੇਖੋ, ਆਇਆ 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 ਆਇਆ, ਬਹਿ ਬਹਿ ਬਹਿ, ਆਇਆ, ਬਿਠਾ ਲਿਆ ਗਾਇਜ਼। ਤੇ ਹੁਣ ਸਫਾਈ ਕਰਦੇ ਹਾਂ ਖੁੱਡੇ ਦੀ। ਤੇ ਬਿੱਲੀ ਦਾ ਯਾਰ ਕੋਈ ਪਤਾ ਨਹੀਂ ਕਦੋਂ ਵੀ ਆ ਸਕਦੀ ਹੈ। ਤੇ ਆਪਾਂ ਐ ਕਰਦੇ ਹਾਂ, ਸੰਦ ਲਿਆਈ ਥੱਲੋਂ ਬੋਕਰ, ਹੋਰ ਨਾ ਪੁੱਠਾ ਸਮਝ ਲਿਓ ਕਿਤੇ। ਤੇ ਆ ਲਾ ਦਈਏ ਛਤਰੀ, ਸੈੱਟ ਕਰ ਦਈਏ ਮਾੜੀ ਜੀ, ਕਿਤੇ ਕੋਈ ਨਵਾਂ ਕਬੂਤਰ ਹੀ ਆ ਜਾਂਦਾ, ਕਿਸਮਤ ਚੰਗੀ ਹੋਵੇ ਤਾਂ। ਛਤਰੀ ਕਰ ਦਈਏ ਸਹੀ। ਤੇ ਵੀਡੀਓ ਬਾਹਲੀ ਲੰਬੀ ਨਾ ਬਣਾਈਏ, ਮੁੜ ਕੇ ਨੈੱਟ ਨਹੀਂ ਹੁੰਦਾ ਆਪਣੇ ਕੋਲੇ ਇੰਨਾ ਵੀਡੀਓ ਅਪਲੋਡ ਕਰਨ ਜਿੰਨਾ। ਇੱਕ ਨਾ ਮੈਂ ਸੈੱਟ ਕਰਦਾ, ਫਿਰ ਕਰਦਾ। ਬੋਕਰ ਤੇ ਬੱਠਲ ਤੇ ਕਰੰਡੀ ਆਪਣੇ ਕੋਲੇ ਹੈਗੀ ਆ। ਤੇ ਹੁਣ ਕਰਦੇ ਹਾਂ ਸਫਾਈ, ਮਿੱਟੀ ਵੀ ਆ ਪਈ, ਠੀਕ ਹੈ ਗਾਇਸ। ਤੇ ਕਬੂਤਰੀ ਨੂੰ ਅੰਦਰ ਰੱਖ ਕੇ ਵੀ ਕਬੂਤਰੀ ਕਿਤੇ ਐ ਨਾ ਕਹੇ ਵੀ ਸਾਡੇ ਬੱਚੇ ਨੂੰ ਕੁਝ ਕਰਤਾ, ਨਾਲੇ ਇਹਨੂੰ ਬਾਹਰ ਵੀ ਨਹੀਂ ਕੱਢੀ ਜਦੋਂ ਦੀ ਲਿਆਂਦੀ ਆ, ਤੇ ਉਹ ਕੌਲੀ ਕਦੋਂ ਦੀ ਵਿੱਚ ਪਈ ਆ। ਤੇ ਮੈਂ ਜਾਵਾਂ ਖੁੱਡੇ ਦੇ ਅੰਦਰ ਤੇ ਕਰਦਾ ਸਫਾਈ। ਇੱਕ ਵਾਰ ਇਧਰੋਂ ਐਂ ਐਂ ਕਰ ਦਈਏ, ਠੀਕ ਹੈ ਗਾਇਸ, ਠੀਕ ਹੈ ਗਾਇਸ। ਕੁੜੀਏ ਡਰੀਂ ਨਾ, ਕੁਝ ਨਹੀਂ ਕਹਿੰਦਾ ਤੇਰੇ ਕੋ ਮੈਂ ਇਸਕੋ। ਇੱਕ ਵਾਰ ਇੱਥੇ ਰੱਖਦਾ ਫੋਨ ਤੇ ਕਰਦਾ ਸਫਾਈ, ਜਾਂ ਸਫਾਈ ਕਰਕੇ ਬਿੱਠਾਂ ਬੁੱਠਾਂ ਸਾਫ਼ ਕਰਕੇ ਫਿਰ ਮਿਲਦੇ ਆ ਤੁਹਾਡੇ ਨਾਲ। 2 ਮਿੰਟਸ ਲੇਟ, ਉਹ ਕੀ ਕਹਿੰਦੇ ਆ, ਮਤਲਬ 2 ਮਿੰਟ ਵੇਟ ਕਰੋ, ਇੰਨੀ ਅੰਗਰੇਜ਼ੀ ਨਹੀਂ ਆਉਂਦੀ। ਇੱਕ ਮਿੰਟ ਬੰਦ ਕਰ ਲਈਏ ਅਸੀਂ ਫੋਨ ਨੂੰ, ਫਿਰ ਕਰਦੇ ਹਾਂ। ਕਰਤੀ ਸਫਾਈ, ਇੰਨਾ ਬਿੱਠਾਂ ਦਾ ਗੰਦ ਨਿਕਲਿਆ ਵਿੱਚੋਂ, ਤੇ ਹਜੇ ਹੋਰ ਵੀ ਕੱਢਦੇ ਆ, ਠੀਕ ਹੈ। ਆ ਲਿਓੜ ਜੇ ਜੰਮੇ ਪਏ, ਲਿਓੜ ਜੇ, ਲਿਓੜ ਜੇ, इसको करें इसमें सीटें। तो अब ये पूरा क्लीन हो गया अंदर से, कਣਕ ਕੁਣਕ पड़ी है, ये भी कर देते हैं क्लीन। तो अब इसमें मिट्टी डालेंगे, बस 2 मिनट रुको आप, और मैं व्लॉग बंद करके और अच्छे से सफाई कर दूं, क्योंकि खुड्डा छोटा है, जानवर डरते हैं जो जेरे। ठीक है गाइस, ਠੀਕ ਹੈ। ਤੇ ਸਫਾਈ ਮੈਂ ਕਰਤੀ ਆ, ਗੰਦ ਜਿਹਾ ਸਿੱਟ ਦਈਏ। ਮੈਚ ਵੇਖਣ ਲੱਗ ਗਿਆ ਸੀ, ਟੈਸਟ ਮੈਚ ਨਹੀਂ ਚੱਲੀ ਜਾਂਦੇ ਉਹ, ਤੇ ਆ ਸਿੱਟ ਦਈਏ।
ਇੱਧਰ ਸਿੱਟਾਂਗੇ ਨਾਲ ਹੀ ਇੱਥੇ, ਠੀਕ ਹੈ ਗਾਇਸ, ਕਿਉਂਕਿ ਇੱਥੇ ਕੀੜਿਆਂ ਦਾ ਪੌਂਡ ਹੈਗਾ, ਮਤਲਬ ਕੀੜੇ ਆ ਇੱਥੇ, ਪੌਂਡ ਕੀ ਕਹਿੰਦੇ ਹੁੰਦੇ ਆ, ਕੀੜਿਆਂ ਦਾ ਘਰ ਹੈ ਯਾਰ, ਸਿੱਧੀ ਗੱਲ ਹੈ ਦੇਸੀ ਭਾਸ਼ਾ। ਤੇ ਉਹ ਖਾ ਲੈਣਗੇ ਦਾਣੇ ਦੂਣੇ, ਕਣਕ ਹੈਗੀ ਵਿੱਚ, ਨਾਲੇ ਪੁੰਨ ਹੋ ਜੂ। ਤੇ ਹੁਣ ਇਹਦੇ ਵਿੱਚ ਮਿੱਟੀ ਪਾਉਣੀ ਆ, ਆਪਣੀ ਕਬੂਤਰੀ ਵਿੱਚ ਹੈ ਤੇ ਜੋੜੀ ਉੱਧਰ ਬੈਠੀ ਇੱਕ, ਤੇ ਇੱਕ ਜੋੜੀ ਆ ਰਹੀ। ये तो ਕੱਲੀ ਕਬੂਤਰੀ है, इसका kabootar ऊपर है और इसको इसमें बैठी रहने दो। और सफाई कर दी, थंबनेल भी निकाल लिया। और अब ये ਤੇ ਹੁਣ ਮਿੱਟੀ ਪਾਉਣੇ ਆ। ਇੱਕ ਮਿੰਟ, ਮੈਂ ਮਿੱਟੀ ਚੱਜ ਨਾਲ ਖਿਲਾਰਦਾ ਵਿੱਚ, ਠੀਕ ਹੈ, ਤੇ ਫਿਰ ਕਰਦਾ ਤੁਹਾਡੇ ਨਾਲ ਗੱਲਬਾਤ ਜੀ। ਇੱਕ ਜੋੜੀ ਤਾਂ ਉਹਦੇ ਕਰੇਟ ਥੱਲੇ ਆ ਤੇ ਬਾਕੀ ਮੈਂ kabootar ਖੁੱਡੇ ਤਾੜ ਤੇ ਸਫਾਈ ਕਰਕੇ, ਠੀਕ ਹੈ, ਠੀਕ ਹੈ। ਤੇ ਹੁਣ ਐਂ ਕਰਦੇ ਹਾਂ, ਦੂਜੇ ਵੀ ਛੱਡ ਦਿੰਦੇ ਆ ਵਿੱਚ, ਜੋੜੀ ਆਪੇ ਹੀ ਲਾ ਲੈਣਗੇ ਯਾਰ, ਠੀਕ ਹੈ। ਤੇ ਫਿਰ ਕਰਦੇ ਹਾਂ ਵਲੌਗ ਆਪਾਂ, ਇਹਨਾਂ ਨੂੰ ਅੰਦਰ ਤਾੜ ਦਈਏ। ਹਾਂਜੀ ਗਾਇਸ, ਜਿਹੜੀ ਕਬੂਤਰਾਂ ਕੋਲੇ ਬਹਿਣ ਵਾਸਤੇ ਆਪਾਂ ਮੰਜੀ ਰੱਖੀ ਸੀ, ਅੱਜ ਉਹਦੇ ਤੇ ਵੀ ਚਾਦਰ ਸਿਉਂਈ ਜਾਂਦੇ ਆ, ਕਿਉਂਕਿ ਪੁਰਾਣੀ ਜਿਹੀ ਹੋਈ ਪਈ ਸੀ ਮੰਜੀ, ਤੇ ਤਾਂ ਕਰਕੇ ਹੁਣ ਨਵੀਂ ਲੱਗੂਗੀ, ਨਾਲੇ ਸੋਹਣੀ ਲੱਗੂਗੀ। ਅੱਗੇ ਹੋਰ ਜਿਹੀ ਸੀ ਕੰਮ, ਤੇ ਹੁਣ ਚਾਦਰ ਸਿਉਂ ਲਈਏ। ਜਿਵੇਂ ਦੀ ਕਲਾਕਾਰੀ ਕਰਨੀ ਆਉਂਦੀ ਉਵੇਂ ਦੀ ਕਰੀ ਜਾਂਦੇ ਆ, ਠੀਕ ਹੈ ਗਾਇਸ। ਤੇ ਦੱਸਿਓ ਕਿਵੇਂ ਦਾ ਕੀਤਾ ਆਪਾਂ ਸਾਫ ਸਫਾਈ, ਵਲੌਗ ਕਿਵੇਂ ਦਾ ਲੱਗਿਆ, ਠੀਕ ਹੈ।